ਲੁਧਿਆਣਾ ਦੇ ਦੁੱਗਰੀ ਇਲਾਕੇ ਦੇ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਗੱਡੀ ਦੇ ਵਿੱਚ ਜਾ ਰਹੇ ਵਕੀਲ ਦਾ ਪਿੱਛਾ ਕਰ ਰਹੇ ਪੁਰਾਣੀ ਰੰਜਿਸ਼ ਦੇ ਚਲਦਿਆਂ ਫਾਇਰ ਕੀਤੇ ਗਏ। ਇਸ ਹਮਲੇ ਦੇ ਵਿੱਚ ਵਕੀਲ ਦੇ ਦੋ ਗੋਲੀਆਂ ਬਾਂਹ ਤੇ ਲੱਗੀਆਂ ਅਤੇ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਲੁਧਿਆਣਾ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਹੈ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ, ਜਿਸ ਨੂੰ ਲੈ ਕੇ ਜਾਣਕਾਰੀ ਦਿੰਦੇ ਹੋਏ ਸੀਨੀਅਰ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਵਕੀਲ ਦੇ ਉੱਪਰ ਹਮਲਾ ਕੀਤਾ ਗਿਆ, ਉਸ ਦੇ ਦੋ ਗੋਲੀਆਂ ਲੱਗੀਆਂ ਹਨ ਅਤੇ ਇਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦਰਅਸਲ ਦੁੱਗਰੀ ਮਾਰਕੀਟ ਦੇ ਫੇਸ ਵਨ ਚੌਂਕ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਅਜੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ, ਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਇੱਕ ਇਨਸੀਡੈਂਟ ਹੋਇਆ, ਕੋਈ ਗੋਲੀਆਂ ਚੱਲੀਆਂ ਨੇ ਦੁੱਗਰੀ ਇਲਾਕੇ 'ਚ, ਕੀ ਇਨਸੀਡੈਂਟ ਹੋਇਆ ਜੀ?
ਇੱਕ ਜੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਇੱਕ ਵਕੀਲ ਅ, ਹੈਗੇ ਐਡਵੋਕੇਟ ਸਾਹਿਬ, ਉਹਨਾਂ ਤੇ ਗੋਲੀਆਂ, ਐਸ ਪਰ his statement ਉਹਨਾਂ ਨੇ ਕਿਹਾ ਕਿ ਮੇਰੇ ਮੇਰਾ ਕੋਈ ਰੌਲਾ ਸੀਗਾ ਚੱਲਦਾ ਆਪਣੇ ਇਨ-ਲਾਜ਼ ਦੇ ਨਾਲ, ਉਹਨਾਂ ਨੇ ਸਾਡੇ ਤੇ ਫਾਇਰ ਕਰਾਇਆ ਐਂਡ ਬਾਕੀ ਸਾਰਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਉਸ ਤੋਂ ਬਾਅਦ ਆਪਾਂ ਦੱਸਾਂਗੇ।
ਕਿਹੜੀ ਜਗ੍ਹਾ ਤੇ ਹੈ ਜੀ?
ਕੋਈ ਹਿਰਾਸਤ ਚ ਲਿਆ ਕੋਈ ਜੀ?
ਹਾਂਜੀ, ਹੁਣ ਤੱਕ ਨਹੀਂ ਲਿਆ ਜੀ,
ਕੋਈ ਹਿਰਾਸਤ ਚ ਲਿਆ?
ਸਰ ਇਹ
ਸਰ ਕਿੰਨ
ਇਨਵੈਸਟੀਗੇਸ਼ਨ ਚੱਲਦੀ ਪਈ ਹੈ।
ਕਿ
ਸਰ ਕਿੰਨੇ ਫਾਇਰ ਹੋਏ ਆ ਉਹਦੇ?
ਅ, ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਤਿੰਨ ਫਾਇਰ ਹੋਏ ਆ ਜੀ।
ਸਰ ਇਹ ਕਿਹੜੀ ਜਗ੍ਹਾ ਦਾ ਮਾਮਲਾ ਦੱਸਿਆ ਗਿਆ ਜੀ?
ਕਿਹੜੀ ਜਗ੍ਹਾ ਦਾ ਮਾਮਲਾ ਦੱਸਿਆ ਗਿਆ ਜੀ?
ਹਾਂਜੀ,
ਇਹ ਲੋਕਲ ਹੀ ਹੈ ਜੀ, ਲੋਕਲ ਹੀ।
ਸਰ, ਕਿਹੜੀ ਜਗ੍ਹਾ,
ਇੰਸੀਡੈਂਟ ਕਿੱਥੇ ਕੁ ਹੋਇਆ ਹੈ?
ਕਿਹੜਾ ਏਰੀਆ ਹੈ ਸਰ ਇਹ?
ਇਹ ਜਿਹੜਾ ਚੌਕ ਹੈਗਾ ਮਾਰਕੀਟ ਦਾ, ਉੱਥੇ ਫੇਜ਼ ਵਨ, ਫੇਜ਼ ਵਨ।
ਦੁਗਰੀ।
ਹਾਂਜੀ,
ਤੇ ਬੰਦਾ ਠੀਕ ਹੈ ਜੀ? ਜੀ।
ਬੰਦਾ ਠੀਕ ਹੈ, ਡਾਕਟਰ ਬਾਕੀ ਆਪਰੇਟ ਕਰ ਰਹੇ ਹੈ ਡਾਕਟਰ, ਬਾਕੀ ਠੀਕ ਹੈ, ਸਟੇਬਲ ਹੈ ਐਸ ਪਰ ਡਾਕਟਰ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।